ਸਤਿ ਸ਼੍ਰੀ ਅਕਾਲ ਜੀ। ਭੋਜਨ ਕਰਨ ਦਾ ਸਹੀ ਸਮੇਂ, the right time to eat. ਤੰਦਰੁਸਤ ਰਹਿਣ ਅਤੇ ਸਰੀਰ ਨੂੰ ਕਿਰਿਆਸ਼ੀਲ ਬਣਾਈ ਰੱਖਣ ਲਈ ਭੋਜਨ ਖਾਧਾ ਜਾਂਦਾ ਹੈ। ਭੋਜਨ ਸਰੀਰ ਨੂੰ ਚੁਸਤ ਦਰੁਸਤ ਰੱਖਣ ਦਾ ਇੱਕ ਬਹੁਤ ਵੱਡਾ ਸਾਧਨ ਹੈ। ਹਰ ਇੱਕ ਚੀਜ਼ ਨੂੰ ਕਰਨ ਲਈ ਕੁਝ ਨਿਯਮ ਬਣਾਏ ਗਏ ਹੁੰਦੇ ਨੇ। ਹਰ ਕੰਮ ਨੂੰ ਕਰਨ ਵਾਸਤੇ ਕੋਈ ਸਮਾਂ ਰੱਖਿਆ ਜਾਂਦਾ ਹੈ। ਭੋਜਨ ਨੂੰ ਖਾਣ ਵਾਸਤੇ ਵੀ ਕੁਝ ਨਿਯਮ ਅਤੇ ਟਾਈਮ ਹੁੰਦਾ। ਨੰਬਰ 1, ਜ਼ਿਆਦਾ ਥੱਕੇ ਹਾਰੇ ਹੋਣ 'ਤੇ ਭੋਜਨ ਨਾ ਕਰੋ। ਭੋਜਨ ਥੋੜ੍ਹਾ ਫਰੈਸ਼ ਹੋ ਕੇ ਹੀ ਕਰੋ। ਇਸ ਦੇ ਲਈ ਹੱਥ ਮੂੰਹ ਧੋ ਲਓ, ਪੈਰ ਧੋ ਲਓ, ਅੱਖਾਂ 'ਚ ਠੰਡੇ ਪਾਣੀ ਦੇ ਛਿੱਟੇ ਮਾਰ ਲਓ ਅਤੇ ਸਭ ਤੋਂ ਸਸਤਾ ਉਪਾਅ ਹੈ ਫਰੈਸ਼ ਹੋਣ ਦਾ। ਨੰਬਰ 2, ਭੋਜਨ ਦਾ ਸਮਾਂ ਨਿਸ਼ਚਿਤ ਕਰੋ, ਇੱਕ ਟਾਈਮ ਰੱਖੋ। ਨਿਸ਼ਚਿਤ ਸਮੇਂ 'ਤੇ ਤਾਂ ਭੋਜਨ ਕਰੋ ਹੀ, ਨਾਲ ਹੀ ਖੂਬ ਸ਼ਾਂਤ ਮਨ ਦੇ ਨਾਲ ਬਿਨਾਂ ਟੈਨਸ਼ਨ ਤੋਂ ਭੋਜਨ ਕਰੋ। ਭੋਜਨ ਚਬਾ ਚਬਾ ਕੇ ਕਰਨਾ ਚਾਹੀਦਾ, ਚੱਬ ਚੱਬ ਕੇ, ਜਿਸ ਨਾਲ ਕਿ ਇਹ ਜਲਦੀ ਪਚ ਜਾਂਦਾ, ਕਿਉਂਕਿ ਇਸ ਵਿੱਚ ਲਾਰ ਜ਼ਿਆਦਾ ਮਿਲ ਜਾਂਦੀ ਹੈ। ਜਦੋਂ ਚੱਬ ਚੱਬ ਕੇ ਕਰਦੇ ਹਾਂ ਤਾਂ ਪਾਣੀ ਨਿਕਲਦਾ ਅਤੇ ਉਹ ਪਤਲਾ ਪਤਲਾ ਹੋ ਜਾਂਦਾ। ਪੇਟ 'ਚੋਂ ਨਿਕਲਣ ਵਾਲੇ ਪਾਚਕ ਤਰਲ ਵੀ ਪੂਰਾ ਸਹਿਯੋਗ ਦੇ ਸਕਦੇ ਹਨ। ਨੰਬਰ 3, ਭੁੱਖ ਲੱਗਣ 'ਤੇ ਹੀ ਭੋਜਨ ਕਰੋ। ਸਿਰਫ ਭੁੱਖ ਲੱਗਣ 'ਤੇ ਹੀ ਭੋਜਨ ਕਰੋ। ਅਗਰ ਤੁਹਾਡਾ ਕੋਈ ਟਾਈਮ ਰੱਖਿਆ ਹੋਇਆ ਭੋਜਨ ਦਾ ਵੀ ਹਾਂ ਚਲੋ ਹੁਣ ਭੁੱਖ ਨਹੀਂ ਲੱਗੀ ਤਾਂ ਨਾ ਕਰੋ, ਕੋਈ ਗੱਲ ਨਹੀਂ, ਸ਼ਾਮ ਨੂੰ ਕਰ ਲਓ। ਜਾਂ ਫਿਰ ਦੁਪਹਿਰੇ ਨਹੀਂ ਲੱਗੀ, ਸੌਰੀ, ਜੇ ਨਹੀਂ ਲੱਗੀ, ਸਵੇਰੇ ਨਹੀਂ ਲੱਗੀ ਤਾਂ ਦੁਪਹਿਰੇ ਕਰ ਲਓ, ਦੁਪਹਿਰੇ ਨਹੀਂ ਲੱਗੀ ਤਾਂ ਸ਼ਾਮ ਨੂੰ ਕਰ ਲਓ। ਜਦੋਂ ਵੀ ਭੁੱਖ ਲੱਗੇ ਤਾਂ ਭੋਜਨ ਕਰੋ, ਕੋਈ ਗੱਲ ਨਹੀਂ, ਤਿਆਗ ਦਿਓ। ਨੰਬਰ 4, ਭੁੱਖ ਨੂੰ ਟਾਲਣਾ ਬੰਦ ਕਰੋ। ਅਗਰ ਤੁਹਾਨੂੰ ਭੁੱਖ ਲੱਗੀ ਹੈ ਤਾਂ ਤੁਸੀਂ ਕੁਛ ਨਾ ਕੁਛ ਜ਼ਰੂਰ ਖਾਓਗੇ। ਭੁੱਖ ਨੂੰ ਨਜ਼ਰਅੰਦਾਜ਼ ਨਾ ਕਰੋ, ਇਸ ਨਾਲ ਸਰੀਰ ਵਿੱਚ ਕਮਜ਼ੋਰੀ ਆਉਣ ਲੱਗ ਜਾਂਦੀ ਹੈ। ਨੰਬਰ 5, ਦੂਜੀ ਵਾਰ ਭੋਜਨ ਕਰਨ ਵਿੱਚ ਕਿੰਨਾ ਫਰਕ ਹੁੰਦਾ? ਸਵੇਰ ਦਾ ਨਾਸ਼ਤਾ, ਦੁਪਹਿਰ ਦੇ ਭੋਜਨ ਵਿੱਚ 4 ਘੰਟੇ ਦਾ ਫਰਕ ਹੋਣਾ ਜ਼ਰੂਰੀ ਹੈ। ਦੋਵੇਂ ਮੁੱਖ ਭੋਜਨਾਂ ਵਿੱਚ 4 ਘੰਟੇ ਦਾ ਫਰਕ ਹੋਣਾ ਚਾਹੀਦਾ। ਨਾਸ਼ਤਾ ਅਤੇ ਰਾਤ ਦੇ ਭੋਜਨ ਵਿੱਚ 11 ਘੰਟਿਆਂ ਦਾ ਫਰਕ ਹੋਣਾ ਚਾਹੀਦਾ। ਨੰਬਰ 6, ਟਹਿਲਣਾ ਜ਼ਰੂਰੀ ਹੈ। ਸੌਣ ਤੋਂ ਪਹਿਲਾਂ ਰਾਤ ਦੇ ਭੋਜਨ ਵਿੱਚ ਘੱਟੋ ਘੱਟ 2 ਘੰਟੇ ਦਾ ਫਰਕ ਜ਼ਰੂਰ ਹੋਵੇ। ਰਾਤ ਦੇ ਖਾਣੇ ਤੋਂ ਬਾਅਦ ਸੈਰ ਕਰਨੀ ਜ਼ਰੂਰੀ ਹੈ, ਥੋੜ੍ਹੀ ਬਹੁਤ, ਜ਼ਿਆਦਾ ਨਹੀਂ ਜੇ। ਨੰਬਰ 7, ਕੀ ਵਰਤ ਰੱਖਣਾ ਜ਼ਰੂਰੀ ਹੈ? ਹਫ਼ਤੇ ਵਿੱਚ ਇੱਕ ਵਰਤ ਜ਼ਰੂਰ ਰੱਖੋ, ਯਾਨੀ ਕਿ ਮੇਰਾ ਕਹਿਣਾ ਇਹ ਆ ਵੀ ਖਾਲੀ ਪੇਟ ਜ਼ਰੂਰ ਰੱਖੋ। ਵਰਤ ਖੋਲ੍ਹਣ 'ਤੇ ਭੋਜਨ ਹਲਕਾ ਹੀ ਕਰੋ। ਆਪਾਂ ਨੂੰ ਜਦੋਂ ਆਪਾਂ ਭੋਜਨ ਨੂੰ ਚਬਾ ਚਬਾ ਕੇ ਖਾਂਦੇ ਹਾਂ ਤਾਂ ਆਪਣੇ ਮਸੂੜਿਆਂ ਨੂੰ ਬਹੁਤ ਉਹਦੇ ਨਾਲ ਤਾਕਤ ਮਿਲਦੀ ਹੈ, ਦੰਦ ਮਜ਼ਬੂਤ ਹੁੰਦੇ ਨੇ, ਮਸੂੜਿਆਂ ਨੂੰ ਸ਼ਕਤੀ ਮਿਲਦੀ ਹੈ। ਨੰਬਰ 9, ਭੁੱਖ ਲੱਗਣ 'ਤੇ ਹੀ ਖਾਣਾ ਖਾਣਾ ਚਾਹੀਦਾ, ਉਹਦੇ ਨਾਲ ਹੀ ਲਾਭ ਹੁੰਦੇ ਨੇ। ਭੁੱਖ ਲੱਗਣ 'ਤੇ ਹੀ ਖਾਣਾ ਖਾਣ ਨਾਲ ਇੱਕ ਤਾਂ ਆਸਾਨੀ ਨਾਲ ਪਚ ਸਕਦਾ, ਡਕਾਰ ਸ਼ੁੱਧ ਆਉਂਦੇ ਹਨ, ਗੈਸ ਘੱਟ ਬਣਦੀ ਹੈ ਅਤੇ ਖੁਦ ਹੀ ਨਿਕਲ ਜਾਂਦੀ ਹੈ। ਭੋਜਨ ਜ਼ਹਿਰੀਲਾ ਨਹੀਂ ਹੁੰਦਾ, ਬਦਬੂ ਨਹੀਂ ਪੈਦਾ ਕਰਦਾ। ਕਿਸੇ ਵੀ ਅਵਸਥਾ ਵਿੱਚ ਕਬਜ਼ ਨਾ ਹੋਣ ਦਿਓ। ਚਬਾ ਚਬਾ ਕੇ ਖਾਧਾ ਭੋਜਨ ਕਬਜ਼ ਨਹੀਂ ਕਰਦਾ।
ਅਗਰ ਤੁਹਾਨੂੰ ਫੇਰ ਵੀ ਇੰਨਾ ਕਰਨ ਦੇ ਬਾਵਜੂਦ ਤੁਹਾਡੇ ਪੇਟ ਵਿੱਚ ਪ੍ਰੋਬਲਮ ਰਹਿੰਦੀ ਹੈ ਜਾਂ ਤੁਹਾਨੂੰ ਕੋਈ ਹੋਰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਤੁਸੀਂ ਆਪਣੇ ਡਾਕਟਰ ਨਾਲ ਜ਼ਰੂਰ ਗੱਲਬਾਤ ਕਰੋ, ਡਾਕਟਰ ਨੂੰ ਮਿਲੋ, ਉਹਨਾਂ ਦੀ ਸਲਾਹ ਲਓ ਅਤੇ ਫਿਰ ਆਪਣਾ ਟਰੀਟਮੈਂਟ ਸ਼ੁਰੂ ਕਰੋ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਅਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੰਦਰੁਸਤ ਰਹੋ, ਖੁਸ਼ ਰਹੋ ਆਪਣੇ ਆਪਣੇ ਘਰਾਂ ਵਿੱਚ ਸਾਰੇ। Bye bye, bye bye.